ਪਾਰਟੀ ਸਾਡੀ ਥੋੜੀ ਕਾਂਗਰਸ ਪਾਰਟੀ, ਕਾਂਗਰਸ ਪਾਰਟੀ, ਜੋਗਿੰਦਰ ਪਾਲ, ਰਾਹੁਲ ਗਾਂਧੀ, ਰਾਹੁਲ ਗਾਂਧੀ, ਸੁਖੀ ਰੰਧਾਵਾ। ਅੱਗੇ ਛੱਗੇ ਕਿਰਪਾ ਕਰ ਦੇ ਅੰਦਰ ਸ਼ੁਰੂ ਕੀਤੀ ਗਈ ਸੀ ਡਾਕਟਰ ਮਨਮੋਹਨ ਸਿੰਘ ਜੀ ਦੁਆਰਾ। ਕਾਂਗਰਸ ਦੀ ਸਰਕਾਰ ਕੋਲ ਬਿਲਕੁਲ ਵੀ ਕੰਮ ਨਹੀਂ, ਉਹਨਾਂ ਨੂੰ ਸੌ ਦਿਨ ਦਾ ਰੁਜ਼ਗਾਰ ਦੇ।
ਸਾਬਕਾ ਐਮਐਲਏ ਸ੍ਰੀ ਜੋਗਿੰਦਰਪਾਲ ਜੀ, ਬਲਾਕ ਪ੍ਰਧਾਨ, ਉਹਨੇ ਸਹਿਕਾਰੀ ਕਰਕੇ ਸਾਡੇ ਲੋਕਾਂ ਦਾ ਬਾਂਹ ਫੜੀ ਹੈ। ਬੈਂਕਾਂ ਨੂੰ ਹੁਕਮ ਕੀਤੇ ਸੀਗੇ ਜਿਹੜੇ ਸਾਡੇ।
ਦੱਸਦੇ ਕਿ ਸਾਬਕਾ ਵਿਧਾਇਕ ਜੋਗਿੰਦਰਪਾਲ ਵੱਲੋਂ ਜਿਹੜਾ ਲਗਾਤਾਰ ਜਿਹੜੀ ਆ ਮਨਰੇਗਾ ਬਚਾਓ ਸਕੀਮ ਨੂੰ ਲੈ ਕੇ ਜਿਹੜਾ ਸੰਗਰਾਮ ਛੇੜਿਆ ਹੋਇਆ ਹੈ, ਲਗਾਤਾਰ ਪਿੰਡਾਂ ਦੇ ਵਿੱਚ ਲੋਕਾਂ ਦੇ ਵਿੱਚ ਵਿਚਰਦੇ ਹੋਏ ਨਜ਼ਰ ਆ ਰਹੇ ਹਨ ਤੇ ਇਸ ਤਰ੍ਹਾਂ ਜੇ ਗੱਲ ਕਰੀਏ ਤਾਂ ਲੋਕਾਂ ਦਾ ਸਾਥ ਵੀ ਜਿਹੜਾ ਆ ਕਾਫੀ ਅ, ਮਿਲ ਰਿਹਾ ਹੈਗਾ ਸਾਬਕਾ ਵਿਧਾਇਕ ਜੋਗਿੰਦਰਪਾਲ ਨੂੰ। ਗੱਲ ਕਰੀਏ ਕੱਲ ਜਿਹੜਾ ਉਹਨਾਂ ਦਾ ਪ੍ਰੋਗਰਾਮ ਸੀ ਖੋਸਕੀ ਚੱਕ ਅ, ਸਰਹੱਦੀ ਏਰੀਏ ਦੇ ਵਿੱਚ, ਤੇ ਅੱਜ ਜਿਹੜਾ ਉਹਨਾਂ ਵੱਲੋਂ ਬਮਿਆਲ ਏਰੀਏ ਦੇ ਵਿੱਚ ਵੀ ਅ, ਪ੍ਰੋਗਰਾਮ ਕੀਤਾ ਗਿਆ, ਜਿੱਥੇ ਜਿਹੜਾ ਆ ਹੁਮ ਹੁਮਾ ਕੇ ਲੋਕ ਜਿਹੜੇ ਪਹੁੰਚੇ ਹੈਗੇ ਨੇ ਤੇ ਉੱਥੇ ਹੀ ਸਾਬਕਾ ਵਿਧਾਇਕ ਜੋਗਿੰਦਰਪਾਲ ਦੇ ਨਾਂ ਦੇ ਉੱਪਰ ਨਾਅਰੇ ਲਗਾਉਂਦੇ ਹੋਏ ਵੀ ਨਜ਼ਰ ਆਏ ਹਨ। ਉੱਥੇ ਗੱਲ ਕਰੀਏ ਤਾਂ ਸਾਬਕਾ ਵਿਧਾਇਕ ਜੋਗਿੰਦਰਪਾਲ ਵੱਲੋਂ ਜਿਹੜੇ ਆਏ ਹੋਏ ਉਹਨਾਂ ਦੇ ਨਾਲ ਸਾਥੀ ਸਹਿਬਾਨ ਸਨ, ਉਹਨਾਂ ਵੱਲੋਂ ਜਿਹੜਾ ਆ ਇਸ ਅ, ਜਿਹੜੀ ਮਨਰੇਗਾ ਬਚਾਓ ਸਕੀਮ ਨੂੰ ਲੈ ਕੇ ਲੋਕਾਂ ਦੇ ਵਿੱਚ ਜਿਹੜਾ ਚਾਨਣਾ ਪਾਇਆ ਹੈਗਾ ਕਿ ਕੀ ਹੈਗੀ ਹੈ ਉਹ ਸਕੀਮ ਤੇ ਕਿਹਨਾਂ ਵੱਲੋਂ ਚਾਲੂ ਕੀਤੀ ਸੀ ਤੇ ਕੀ ਉਹਨਾਂ ਦਾ ਗਰੀਬਾਂ ਨੂੰ ਜਿਹੜਾ ਇਹਦਾ ਫਾਇਦਾ ਮਿਲਦਾ ਸੀ। ਪਰ ਹੁਣ ਜੇ ਗੱਲ ਕਰੀਏ ਤਾਂ ਸੈਂਟਰ ਗੌਰਮੈਂਟ ਵੱਲੋਂ ਜਿਹੜਾ ਬੀਜੇਪੀ ਵੱਲੋਂ ਤੇ ਕੀ ਸਕੀਮਾਂ ਸਨ ਜਿਹੜੀਆਂ ਉਸ ਨੂੰ ਲੈ ਕੇ ਜਿਹੜਾ ਆ ਅ, ਲਗਾਤਾਰ ਜਿਹੜਾ ਅ, ਪਿੰਡਾਂ ਦੇ ਵਿੱਚ ਜਿਹੜਾ ਸੰਗਰਾਮ ਛੇੜਿਆ ਹੋਇਆ ਤੇ ਲੋਕਾਂ ਨੂੰ ਜਿਹੜਾ ਜਾਗਰੂਕ ਕੀਤਾ ਜਾ ਰਿਹਾ ਹੈ। ਤਦ ਤੱਕ ਬਣੇ ਰਹੋ ਸਾਡੇ ਨਾਲ, ਦੇਖਦੇ ਰਹੋ PUNJAB JK NEWS।
MLA ਸਾਹਿਬ ਨੂੰ ਦੁਬਾਰਾ ਸੱਤਾ ਦੇ ਵਿੱਚ ਲਿਆਈਏ ਤੇ ਸਾਡੀਆਂ ਬਿਮਾਰੀਆਂ ਜਿਹੜੀਆਂ ਆਪਣੇ ਆਪ ਦੂਰ ਹੋ ਜਾਣਗੀਆਂ। ਉਹਨੂੰ ਇਹ ਗੱਲ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸ਼੍ਰੀ ਜੋਗਿੰਦਰਪਾਲ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਇੰਨਾ ਕੁ ਜਿੰਨਾ ਤੇ ਉਹ ਬੁੜਕ ਬੁੜਕ ਪੈਂਦੀ ਆ ਤੇ ਅਸੀਂ ਚਾਰ ਚਾਰ ਸੇਰ ਖਾਂਦੇ ਆ ਤੇ ਸਾਡੀ ਆਵਾਜ਼ ਨਹੀਂ ਨਿਕਲ ਰਹੀ, ਪਤਾ ਨਹੀਂ ਕੀ ਗੱਲ ਹੈ। ਪਰ ਇਹ ਆ ਵੀ ਘੱਟੋ ਘੱਟ ਤੁਸੀਂ ਇਹ ਆਪਣੇ ਬਮਿਆਲ ਦੇ ਵਿੱਚ ਤੇ ਆਵਾਜ਼ ਪਹੁੰਚਾਓ। ਐਮਐਲਏ ਜੋਗਿੰਦਰਪਾਲ ਜਿੰਦਾਬਾਦ, ਬਹੁਤ ਬਹੁਤ ਧੰਨਵਾਦ ਤੁਸੀਂ।
ਸਾਡੇ ਨਾਜੋਵਾਲ ਜੀ।
ਔਰ ਜ਼ਿੰਦਗੀ ਦੇ ਵਿੱਚ ਜਿਹੜਾ ਆ ਕੀ ਜੋਗਿੰਦਰਪਾਲ ਕੀ।
ਤੇ ਪੈਰ ਕੱਟਦੇ ਆ, ਜਿੱਥੇ ਕਹਿੰਦੇ ਆ ਫੋਨ ਤੇ ਮਿੰਟੋ ਮਿੰਟੀ ਲੋਕੀ ਇਕੱਠੇ ਹੋ ਜਾਂਦੇ ਆ।
ਕਿਉਂ ਮੈਂ ਗੱਲ ਕਿਉਂ ਸੁਣਾ ਰਿਹਾ? ਕਿਉਂ ਲੋਕ ਜਿਹੜੇ ਸੇਵਾ ਕਰਦੇ ਆ ਨਾ ਜਾਂ ਕਿਸੇ ਨੂੰ ਕੁਝ ਦਿੰਦੇ ਆ, ਉਹ ਤੇ ਕੱਲੀ ਆ ਵਿਚਾਰੀ ਤੇ ਇਹਦਾ ਚੂਲਾ ਦੀ ਤਰੜਾਉਂਦੀ ਰਹੇਗੀ।
ਮੈਂ ਆਪਣੇ ਵੱਲੋਂ, ਆਪਣੀ ਪਾਰਟੀ ਵੱਲੋਂ ਸਾਰੇ ਹੀ ਦੇਸ਼ ਦੇ ਨਿਵਾਸੀਆਂ ਨੂੰ ਇਹ ਗੱਲ ਕਹਿਣਾ ਚਾਹੁੰਦੇ ਆ ਕਿ ਤੁਸੀਂ ਸਾਰੇ ਤਗੜੇ ਹੋ ਕੇ ਇਹ ਸੱਤਾ ਪਰਿਵਰਤਨ ਕਰੋਗੇ ਤੇ ਦੇਸ਼ ਬਚੇਗਾ, ਨਹੀਂ ਤੇ ਦੇਸ਼ ਨਹੀਂ ਬਚੇਗਾ। ਇਹ ਇਸ ਕਰਕੇ ਸਾਡੀ ਵੀ ਡਿਊਟੀ ਲੱਗੀ ਹੈ। ਇੱਕ ਮਨਮੋਹਨ ਸਿੰਘ ਜੀ ਦੇ ਟਾਈਮ ਸਾਡੇ ਸੋਨੀਆ ਗਾਂਧੀ ਜੀ ਨੇ ਔਰ ਪ੍ਰਾਈਮ ਮਿਨਿਸਟਰ ਮਨਮੋਹਨ ਸਿੰਘ ਜੀ ਨੇ ਸਕੀਮ ਚਲਾਈ ਸੀ ਮਨਰੇਗਾ। ਇਹ ਬੀਜੇਪੀ ਅੱਜ ਗਿਆਰਾਂ ਬਾਰਾਂ ਸਾਲ ਹੋ ਗਏ ਇਹਨਾਂ ਨੂੰ ਆਏ ਨੂੰ, ਇਹ ਕੋਈ ਨਾ ਕੋਈ ਛੁਰਲੀ ਛੱਡ ਦਿੰਦੇ ਆ। ਤੇ ਮੈਂ ਇਹ ਗੱਲ ਲੋਕਾਂ ਅੱਗੇ ਸੁਨੇਹਾ ਦੇਣਾ ਚਾਹੁੰਦਾ ਕਿ ਦੇਸ਼ ਔਰ ਸੂਬੇ ਜਿਹੜੇ ਆ ਖਤਰੇ 'ਚ ਹੈ, ਇਹਨੂੰ ਬਚਾ ਕੌਣ ਸਕਦਾ? ਇਹਦੀ ਚਾਬੀ ਕਿਹਦੇ ਕੋਲ ਆ? ਚਾਬੀ ਹੈ ਜਨਤਾ ਕੋਲ। ਤੇ ਜਨਤਾ ਜਨਾਰਦਨ ਦੇ ਦਰਬਾਰ ਦੇ ਵਿੱਚ ਆਇਆ ਸੀ ਔਰ ਜਿਹੜੀਆਂ ਕਮੀਆਂ ਇਹਨਾਂ ਦੀਆਂ ਉਹ ਗਿਣਾ ਰਹੇ ਆ, ਕੰਪੈਰੀਜ਼ਨ ਕਰਵਾ ਰਹੇ ਆ ਕਿ ਦੋ ਹਜ਼ਾਰ ਚੌਦਾਂ ਤੋਂ ਪਹਿਲੇ ਕਾਂਗਰਸ ਦੀ ਸੈਂਟਰ ਦੀ ਸਰਕਾਰ ਸੀ ਤੇ ਉਸੇ ਵੇਲੇ ਕੀ ਹਾਲ ਸੀ ਤੇ ਅੱਜ ਕੀ ਹਾਲ ਹੈ। ਤੁਸੀਂ ਦੋ ਹਜ਼ਾਰ ਚੌਦਾਂ ਤੋਂ ਪਹਿਲਾਂ ਦੇਖ ਲਓ ਵੀ ਗੈਸ ਦਾ ਸਿਲੰਡਰ ਜਿਹੜਾ ਸਾਢੇ ਚਾਰ ਸੌ ਰੁਪਏ ਦਾ ਸੀ, ਅੱਜ ਗਿਆਰਾਂ ਬਾਰਾਂ ਸੌ ਰੁਪਏ ਸਿਲੰਡਰ ਹੋ ਗਿਆ। ਮੇਰੇ ਕਹਿਣ ਦਾ ਮਤਲਬ ਇਹ ਹੈ, ਜਦੋਂ ਕਿਸੇ ਦੇ ਘਰ ਬੱਚਾ ਪੈਦਾ ਹੁੰਦਾ, ਉਹ ਪੰਡਿਤ ਕੋਲੋਂ ਉਹਦਾ ਨਾਮਕਰਨ ਕਰਵਾਉਂਦੇ ਆ, ਪੰਡਿਤ ਨੂੰ ਪੁੱਛਦੇ ਆ ਵੀ ਇਹ ਨਾਂ ਜਿਹੜਾ ਰੱਖਣਾ ਸਾਡੀ ਮਨਸ਼ਾ ਇਹ ਹੈ। ਉਹ ਫਿਰ ਉਹ ਸਾਰਾ ਕੱਢ ਕੇ ਉਹ ਪੰਡਿਤ ਦੱਸ ਦਿੰਦਾ ਵੀ ਇਹ ਨਾ ਨਾਂ ਰੱਖੋ, ਇਹ ਨਾਂ ਰੱਖੋ। ਇਸੇ ਤਰ੍ਹਾਂ ਹੀ ਦੋ ਹਜ਼ਾਰ ਚਾਰ ਦੇ ਵਿੱਚ ਮਨਮੋਹਨ ਸਿੰਘ ਸੋਨੀਆ ਗਾਂਧੀ ਜੀ ਨੇ ਇਹ ਮਨਰੇਗਾ ਦੀ ਸਕੀਮ ਜਿਹੜੀ ਗਰੀਬਾਂ ਵਾਸਤੇ, ਜਿਹੜੇ ਬੇਰੁਜ਼ਗਾਰ ਲੋਕੀ ਜਿਨ੍ਹਾਂ ਨੂੰ ਦੋ ਟਾਈਮ ਦੀ ਰੋਟੀ ਨਹੀਂ ਮਿਲਦੀ, ਉਹਨਾਂ ਵਾਸਤੇ ਮਨਰੇਗਾ ਸਕੀਮ ਚਲਾਈ। ਇਹ ਜਦੋਂ ਦੇ ਦੋ ਹਜ਼ਾਰ ਚੌਦਾਂ ਤੋਂ ਬਾਅਦ ਬੀਜੇਪੀ ਆਈ, ਅੱਜ ਗਿਆਰਾਂ ਸਾਲ ਹੋ ਗਿਆ। ਸਭ ਤੋਂ ਪਹਿਲੇ ਇਹਨੇ ਕਿਹਾ ਸੀ ਕਿ ਜਿਹੜੇ ਲੋਕੀ ਕਾਂਗਰਸ ਦੇ ਨੇ, ਇਹਨਾਂ ਕੋਲ ਸੱਠ ਸਾਲ ਦਾ ਪੈਸਾ ਜਮ੍ਹਾਂ ਕੀਤਾ ਇਹਨਾਂ ਨੇ ਫਾਰਨ 'ਚ ਹੈ, ਉਹ ਮੈਂ ਸਾਰਾ ਪੈਸਾ ਕਢਾਵਾਂਗਾ। ਜਦੋਂ ਸਾਰਾ ਪੈਸਾ ਇਹਦਾ ਕਢਾਇਆ, ਦੇਸ਼ ਦੇ ਵਿੱਚ ਆਏਗਾ ਤੇ ਹਰ ਬੰਦੇ ਦੇ ਹਿੱਸੇ ਪੰਦਰਾਂ ਪੰਦਰਾਂ ਲੱਖ ਰੁਪਇਆ ਆਏਗਾ। ਪੰਦਰਾਂ ਲੱਖ ਛੱਡ ਕੇ ਪੰਦਰਾਂ ਰੁਪਈਏ ਵੀ ਨਹੀਂ ਆਏ, ਉਹ ਵੀ ਝੂਠ। ਉਹਦੇ ਤੋਂ ਬਾਅਦ ਇਹਨੇ ਕਿਹਾ ਵੀ ਮੇਰੀ ਸਰਕਾਰ ਲਿਆਓ, ਮੈਂ ਹਰ ਸਾਲ ਦੋ ਕਰੋੜ ਬੱਚੇ ਨੂੰ ਨੌਕਰੀ ਦਿਆਂਗਾ। ਅੱਜ ਬਾਈ ਕਰੋੜ ਬੱਚੇ ਨੂੰ ਨੌਕਰੀ ਮਿਲਣੀ, ਉਹ ਵੀ ਝੂਠ। ਮੇਰੇ ਮੇਰੇ ਕਹਿਣ ਦਾ ਮਤਲਬ ਇਹ ਹੈ ਕਿ ਹਰ ਗੱਲ ਝੂਠ, ਹਰ ਗੱਲ ਝੂਠ। ਮੈਂ ਲੋਕਾਂ ਅੱਗੇ ਅਪੀਲ ਕਰਨਾ ਚਾਹੁੰਦਾ ਕਿ ਜਿਹੜੀ ਵੀ ਪਾਰਟੀ ਇਹ ਗੱਲ ਕਹਿੰਦੀ ਹੈ ਕਿ ਮੈਂ ਇਹ ਵੀ ਦੇ ਦਿਆਂਗੀ, ਮੈਂ ਇਹ ਵੀ ਦੇ ਦਿਆਂਗਾ, ਦੇਣਾ ਕਿੱਥੋਂ ਹੈ?
ਉਸ ਪਾਰਟੀ ਨੂੰ ਵੋਟ ਨਾ ਪਾਓ ਜਿਹੜੀ ਪਾਰਟੀ ਦੇਸ਼ ਵਾਸਤੇ ਕੰਮ ਕਰਦੀ ਹੈ। ਜਿਹੜਾ ਬੰਦਾ ਦੇਸ਼ ਵਾਸਤੇ ਕੰਮ ਕਰਦਾ, ਉਸ ਬੰਦੇ ਨੂੰ ਚੁਣ ਕੇ ਲਿਆਉਣਾ ਚਾਹੀਦਾ। ਮੇਰੇ ਹਿਸਾਬ ਨਾਲ ਤੇ ਬੰਦਾ ਉਹ ਲਿਆਉਣਾ ਚਾਹੀਦਾ ਜਿਹੜਾ ਬੰਦਾ ਰੱਬ ਦੇ ਬਣਾਏ ਹੋਏ ਬੰਦਿਆਂ ਨਾਲ ਪਿਆਰ ਕਰਦਾ ਹੈ, ਜਿਹੜਾ ਮੰਦਰ ਗੁਰਦੁਆਰੇ ਜਾਂਦਾ ਹੈ, ਜਿਹੜਾ ਆਪਣੇ ਮਾਂ ਪਿਓ ਦੀ ਸੇਵਾ ਕਰਦਾ ਹੋਏ। ਮੈਂ ਤੇ ਇਹ ਕਹਾਂਗਾ, ਉਸ ਬੰਦੇ ਨੂੰ ਚੁਣ ਕੇ ਲਿਆਓ, ਤੁਹਾਨੂੰ ਕੋਈ ਗਲੀ ਸਾਫ਼ ਕਰਨੀ ਨਹੀਂ ਪਏਗੀ, ਤੁਹਾਨੂੰ ਕੋਈ ਦੇਸ਼ ਦੇ ਪ੍ਰਤੀ ਪ੍ਰਤੀ ਕੰਮ ਨਹੀਂ ਕਰਨਾ, ਮਤਲਬ ਸਾਰਾ ਕੰਮ ਦੇ ਇੱਕ ਨੰਬਰ 'ਚ ਹੋ ਜਾਏਗਾ।
ਸਰ, ਸੰਬੋਧਨ ਦੌਰਾਨ।
ਮੈਂ ਪੰਜ ਸਾਲ ਇਹਨਾਂ ਦੀ ਸੇਵਾ ਕੀਤੀ ਹੈ। ਪੰਜ ਸਾਲ ਦੇ ਵਿੱਚ ਬਹੁਤ ਵੱਡਾ ਸਾਡਾ ਇਲਾਕਾ ਹੈ ਭੋਆ ਕੌਂਸਟੀਚੁਐਂਸੀ। ਮੈਂ ਕਿਸੇ ਦੀ ਵਿਰੋਧਤਾ ਨਹੀਂ ਕਰਦਾ ਵੀ ਮੇਰੇ ਤੋਂ ਪਹਿਲੇ ਐਮ ਐਲ ਏ ਨੇ ਕੁਛ ਨਹੀਂ ਕੀਤਾ। ਉਹਨਾਂ ਆਪਣੀ ਸੋਚ ਦੇ ਮੁਤਾਬਕ ਜਿੰਨਾ ਉਹ ਕਰ ਸਕਦਾ ਉਹਨੇ ਕੀਤਾ, ਪਰ ਮੇਰੀ ਸੋਚ ਦੇ ਮੁਤਾਬਕ ਮੇਰੇ ਪੰਜ ਸਾਲ ਦੇ ਵਿੱਚ ਉਹ ਨਹੀਂ ਟਰਮ ਪੂਰੇ ਪੂਰੇ ਕੰਮ ਕਰਾ ਸਕਿਆ। ਉਹ ਜਿਹੜੇ ਕੋਈ ਕੰਮ ਰਹਿ ਚੁੱਕੇ ਦੇ ਉਹ ਮੈਂ ਕਰਨਾ ਚਾਹੁੰਦਾ। ਜਾਂ ਸਾਡੀ ਪਾਰਟੀ ਦੀ ਸੋਚ ਹੈ, ਸਾਡੇ ਪੰਜਾਬ ਦਾ ਆਪੋਜੀਸ਼ਨ ਦਾ ਲੀਡਰ ਜਿਹੜਾ ਉਹਦੀ ਸੋਚ ਹੈ, ਰਾਜੇ ਵੜਿੰਗ ਦੀ ਸੋਚ ਹੈ, ਫਿਰ ਆਪਣੇ ਸੁੱਖੀ ਰੰਧਾਵਾ ਜਿਹੜਾ ਸਾਡੇ ਪਾਰਲੀਮੈਂਟ ਦਾ ਐਮਪੀ ਬਣਿਆ ਉਹਦੀ ਸੋਚ ਹੈ ਕਿ ਜਿਹੜੇ ਲੋਕ ਬਾਰਡਰਾਂ ਦੇ ਕੰਢੇ ਤੇ ਰਹਿੰਦੇ ਨੇ, ਮਾੜੀ ਜਿਹੀ ਵੀ ਕੋਈ ਛੇੜਖਾਨੀ ਹੁੰਦੀ ਹੈ ਤੇ ਇਹਨਾਂ ਨੂੰ ਕਹਿੰਦੇ ਚਲੋ ਬਈ, ਬਾਰਡਰ ਵਾਲੇ ਨੂੰ ਠਾਲ ਦਿੰਦੇ ਚਲੋ। ਉਹਦੇ ਬਾਰੇ ਮੈਂ ਕੁਛ ਕਰਨਾ ਚਾਹੁੰਦਾ। ਇਹ ਕੀ ਮੈਂ ਕਰਨਾ ਚਾਹੁੰਦਾ ਵੀ ਅੱਜ ਕੱਲ੍ਹ ਕਲਯੁੱਗ ਦਾ ਪ੍ਰਭਾਵ ਹੋ ਗਿਆ ਬਹੁਤ ਜ਼ਿਆਦਾ। ਅੱਜ ਮਾਂ ਨੂੰ ਮਾਂ ਨਹੀਂ ਕੋਈ ਸਮਝਦਾ, ਪਿਓ ਨੂੰ ਪਿਓ ਨਹੀਂ ਸਮਝਦਾ, ਭਰਾ ਨੂੰ ਭਰਾ ਨਹੀਂ ਸਮਝਦਾ। ਖਾਸ ਕਰਕੇ ਮੈਂ ਗੱਲ ਕਹਿਣਾ ਚਾਹਾਂਗਾ, ਜਿਹਨੇ ਜਿਹੜੇ ਬੰਦੇ ਨੇ ਆਪਣੇ ਬਾਪ ਦੀ ਮਾਂ ਦੀ ਸੇਵਾ ਕੀਤੀ, ਉਹਨੂੰ ਕਦੇ ਵੀ ਘਾਟਾ ਨਹੀਂ ਪੈ ਸਕਦਾ। ਤੁਸੀਂ ਦੇਖੋ ਜ਼ਮੀਨ ਹੈ, ਜ਼ਮੀਨ ਨੂੰ ਕੀ ਕਹਿੰਦੇ ਆਪਾਂ? ਮਾਂ ਕਹਿੰਦੇ ਹਾਂ। ਔਰ ਸਾਡੇ ਪੁਰਾਣੇ ਬਜ਼ੁਰਗ ਕਹਿੰਦੇ ਨੇ, ਜਿਹਨੇ ਮਾਂ ਦੀ ਸੇਵਾ ਕੀਤੀ ਉਹਨੂੰ ਕਦੇ ਨਹੀਂ ਹੋ ਸਕਦਾ ਵੀ ਤੈਨੂੰ ਫਲ ਨਹੀਂ ਮਿਲੇਗਾ। ਮਾਂ ਦੀ ਸੇਵਾ ਜ਼ਮੀਨ ਦੀ ਕਰਨੇ ਆ, ਫਲ ਨਹੀਂ ਦਿੰਦੀ, ਕਦੇ ਘਾਟਾ ਨਹੀਂ ਪੈਂਦਾ। ਆਪਣੀ ਮਾਂ ਦੀ ਸੇਵਾ ਕਰਦੇ ਆ, ਕਦੇ ਉਹ ਕਹਿੰਦੀ ਹੈ, ਜੇ ਬੰਦਾ ਡਿੱਗ ਪੈਂਦਾ ਤੇ ਉਹ ਉਸੇ ਕਹਿੰਦਾ ਹਾਏ ਮਾਂ, ਮਾਂ ਯਾਦ ਆਉਂਦੀ ਨਹੀਂ ਯਾਰ, ਮਾਂ ਯਾਦ ਆਉਂਦੀ ਹੈ ਤੇ ਫਿਰ ਤੁਸੀਂ ਮਾਂ ਦੀ ਸੇਵਾ ਕਿਉਂ ਨਹੀਂ ਕਰਨੀ? ਉਹਦੇ ਵਾਸਤੇ ਮੈਂ ਇਹ ਚਾਹੁੰਦਾ ਵੀ ਮੇਰੇ ਕੋਲ ਕੰਮ ਹੋਏ ਨਾ ਹੋਏ, ਮੈਂ ਚਾਹੁੰਦਾ ਵੀ ਪੰਜ ਕੁ ਹਜ਼ਾਰ ਰੁਪਈਆ ਪੈਨਸ਼ਨ ਬੁੱਢੀ ਨੂੰ ਮਿਲੇ ਤੇ ਪੰਜ ਹਜ਼ਾਰ ਪੈਨਸ਼ਨ ਬੁੱਢੇ ਨੂੰ ਮਿਲੇ, ਤੇ ਆਪੇ ਜਿਹੜੇ ਦਸ ਹਜ਼ਾਰ ਰੁਪਇਆ ਮਿਲਣਾ ਤੇ ਉਹਦਾ ਗੁਜ਼ਾਰਾ ਹੋ ਜਾਣਾ। ਤੇ ਮੈਂ ਦੇਖਿਆ ਜਿਹੜੇ ਬੰਦੇ ਪੈਨਸ਼ਨ ਆਉਂਦੇ ਆ, ਉਹਨਾਂ ਨੂੰ ਪੈਨਸ਼ਨ ਮਿਲਦੀ ਆ, ਉਹ ਬੰਦਿਆਂ ਦੇ ਰੰਗ ਲਾਲ। ਜਿਹੜੇ ਬੰਦੇ ਘਰੋਂ ਸੌਖੇ ਆ ਲੇਕਿਨ ਪੈਨਸ਼ਨ ਹੈ ਨਹੀਂ, ਉਹ ਬੰਦੇ ਮਾੜੇ ਆ। ਮੈਂ ਸੁ ਕਹਿਣ ਦਾ ਇਹ ਭਾਵ ਕਰਨਾ ਵੀ ਲੋਕਾਂ ਨੂੰ ਸਮਝਾਉਣਾ ਚਾਹੁੰਦਾ, ਬਜ਼ੁਰਗਾਂ ਨੂੰ ਵੀ ਕਹਿਣਾ ਚਾਹੁੰਦਾ, ਲੇਡੀ ਨੂੰ ਕਹਿਣਾ ਚਾਹੁੰਦਾ, ਨੌਜਵਾਨ ਮੁੰਡਿਆਂ ਨੂੰ, ਕੁੜੀਆਂ ਨੂੰ ਇਹ ਗੱਲ ਕਹਿਣਾ, ਅਗਰ ਤਰੱਕੀ ਕਰਨੀ ਹੈ, ਆਪਣੀ ਲਾਈਫ ਦੇ ਵਿੱਚ ਅਗਾਂਹ ਵਧਣਾ, ਫਿਰ ਤੁਹਾਨੂੰ ਆਪਣੀ ਮਾਂ ਦੀ ਤੇ ਆਪਣੇ ਬਾਪ ਦੀ ਸੇਵਾ ਕਰਨੀ ਪੈਣੀ ਹੈ। ਫਿਰ ਤੁਸੀਂ ਮੰਦਰ ਵੀ ਚੱਲ ਜਾਓ, ਮੰਦਰ ਜਾਓਗੇ, ਜਿਹਦੀ ਵੀ ਉੱਥੇ ਮੂਰਤੀ ਹੈ, ਜਿਹਦੀ ਵੀ ਤੁਸੀਂ ਆਸਥਾ ਰੱਖਦੇ ਹੋ, ਉਹ ਵੀ ਤੁਹਾਡੀ ਮਦਦ ਕਰੇਗਾ। ਮੈਂ ਇਹ ਲੋਕਾਂ ਨੂੰ ਸੁਨੇਹਾ ਦੇਣਾ ਚਾਹੁੰਦਾ, ਮੇਰਾ ਕੋਈ ਲੈਣਾ ਨਹੀਂ ਦੇਣਾ ਨਹੀਂ, ਦੇਣਾ ਹੈਗਾ ਲੈਣਾ ਨਹੀਂ। ਮੈਂ ਤੇ ਭਰਾ ਜਿੱਥੋਂ ਬਚ ਕੇ ਆਇਆ ਉੱਥੋਂ ਬਚ ਕੇ ਕੋਈ ਨਹੀਂ ਆਉਂਦਾ।
ਹਾਰਟ ਚੇਂਜ ਕਰਾ ਕੇ ਆਇਆ। ਮੇਰੀ ਜਿੰਨੀ ਜ਼ਿੰਦਗੀ ਹੈ, ਮੈਂ ਪਹਿਲੇ ਹੀ ਕਹਿ ਬੈਠਾ, ਮੇਰਾ ਹਲਕਾ ਮੇਰਾ ਪਰਿਵਾਰ ਤੇ ਬਦਲਾਂਗੇ ਭੋਏ ਹਲਕੇ ਦੀ ਨੁਹਾਰ। ਤੁਸੀਂ ਪੰਜ ਸਾਲ ਦੇਖਿਆ, ਮੇਰਾ ਕੋਈ ਰਿਸ਼ਤੇਦਾਰ ਦੇਖੇ, ਮੇਰਾ ਕੋਈ ਭੈਣ ਭਰਾ ਦੇਖਿਆ? ਅਸੀਂ ਚਾਰ ਭਰਾ ਹਾਂ। ਜਿਹੜੇ ਜਿੰਨੇ ਚਿਰ ਇਲੈਕਸ਼ਨ ਸੀ ਹੋ ਰਹੇ, ਜੋ ਇਲੈਕਸ਼ਨ ਖਤਮ ਹੋ ਗਿਆ, ਉਸ ਤੋਂ ਬਾਅਦ ਮੈਂ ਕਿਹਾ ਵੀ ਤੁਸੀਂ ਆਪਣਾ ਆਪਣਾ ਕੰਮ ਕਰੋ ਘਰ ਜਾ ਕੇ, ਮੇਰੇ ਹਲਕੇ 'ਚ ਤੁਸੀਂ ਨਹੀਂ ਆਉਣਾ, ਇਹ ਮੈਂ ਆਪੇ ਸੰਭਾਂਗਾ। ਤੇ ਇਸ ਕਰਕੇ ਮੈਂ ਤੇ ਭਰਾ ਸੇਵਾ ਕਰਨ ਵਾਸਤੇ ਆਇਆ, ਜਾਂ ਕਰਾਉਣੀ ਹੋ ਤਾਂ ਕਰਾ ਲੈਣ। ਜਿੰਨਾ ਚਿਰ ਜਿੰਦਾ ਰਹਾਂਗਾ ਓਨਾ ਚਿਰ ਕੰਮ ਕਰਦਾ ਰਹਾਂਗਾ। ਮੈਂ ਜ਼ਰੂਰੀ ਨਹੀਂ ਕਿ ਮੈਂ ਭੋਈ ਦੀ ਹੀ ਕਰਦਾ ਵੀ ਇੱਥੋਂ ਮੈਨੂੰ ਵੋਟ ਦਾ ਲਾਲਚ ਹੈ। ਤੁਹਾਨੂੰ ਮੁੰਡੇ ਨੇ ਦੱਸਿਆ, ਕਈ ਸੁਜਾਨਪੁਰ ਦੇ ਆਏ, ਕਈ ਪਠਾਨਕੋਟ ਦੇ ਆਏ, ਕਈ ਬਟਾਲੇ ਤੋਂ ਆਏ, ਉੱਥੋਂ ਮੈਂ ਵੋਟ ਥੋੜ੍ਹੇ ਲੈਣੇ ਆ। ਇਨਸਾਨੀਅਤ ਹੋਣੀ ਚਾਹੀਦੀ ਬੰਦੇ ਦੇ ਵਿੱਚ, ਜਿਹਦੇ ਕੋਲ ਇਨਸਾਨੀਅਤ ਹੈ ਸਮਝ ਲਓ ਉਹਦੇ ਕੋਲ ਸਭ ਕੁਛ ਹੈਗਾ।
ਮੈਂ ਆਪਣੇ ਪਿੰਡ ਦੇ ਲੋਕਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ, ਜਿਨ੍ਹਾਂ ਨੇ ਮੇਰੇ ਬੜੇ ਸ਼ਾਰਟ ਨੋਟਿਸ ਤੇ ਇੱਥੇ ਆ ਕੇ ਇਸ ਭੀੜ ਦਾ ਆਨੰਦ ਮਨਾਇਆ ਤੇ ਪੂਰਾ ਪੁਰਜ਼ੋਰ ਜਿਹੜਾ ਅ, ਸਾਨੂੰ ਸਮਰਥਨ ਦਿੱਤਾ ਹੈ। ਤੇ ਦੂਸਰਾ ਮੈਂ ਧੰਨਵਾਦ ਆਪਣੇ ਐਮਐਲਏ ਸਾਹਿਬ ਜੋਗਿੰਦਰਪਾਲ ਜੀ ਦਾ ਕਰਦਾ, ਜਿਨ੍ਹਾਂ ਨੇ ਇਸ ਮੁਹਿੰਮ ਨੂੰ ਪੂਰੇ ਜ਼ੋਰ ਸ਼ੋਰ ਦੇ ਨਾਲ ਇਹਨੂੰ ਅਪਣਾਇਆ ਤੇ ਘਰ ਘਰ ਲੋਕਾਂ ਤੱਕ ਪਹੁੰਚਾ ਰਹੇ ਨੇ। ਇਸ ਸਿਚੁਏਸ਼ਨ ਦੇ ਵਿੱਚ ਆ ਕੇ ਵੀ ਉਹ ਹਰ ਇੱਕ ਪਿੰਡ ਦੇ ਵਿੱਚ ਜਾ ਰਹੇ ਨੇ, ਹਾਲਾਂਕਿ ਇਹ ਗਰੀਬਾਂ ਦੀ ਲੜਾਈ ਹੈ ਤੇ ਐਸੇ ਕਰਕੇ ਹੀ ਉਹਨਾਂ ਦਾ ਨਾਂ ਜਿਹੜਾ ਹੈ ਉਹ ਰੱਖਿਆ ਗਿਆ ਸੀ ਕਿ ਗਰੀਬਾਂ ਦਾ ਯਾਰ। ਜਿਹੜਾ ਸਾਡਾ ਐਮਐਲਏ ਹੈ, ਇਹ ਪੂਰਾ ਗਰੀਬਾਂ ਦੇ ਨਾਲ ਹਿੱਕ ਨਾਲ ਹਿੱਕ ਤਾਣ ਕੇ ਖੜਾ ਹੋਇਆ ਤੇ ਇਸ ਮੁਹਿੰਮ ਨੂੰ ਅੱਗੇ ਲੈ ਕੇ ਜਾਣ ਡਿਆ। ਤੇ ਮੈਂ ਆਪਣੇ ਵੱਲੋਂ ਤੇ ਆਪਣੇ ਪਿੰਡ ਦੇ ਵੱਲੋਂ ਤੇ ਨਰੇਗਾ ਮਜ਼ਦੂਰ ਵਰਗ ਦੇ ਵੱਲੋਂ, ਜਿਹੜੇ ਹੁਣ ਵੀ ਐਮਐਲਏ ਸਾਹਿਬ ਦੇ ਨਾਲ ਹੀ ਬੈਠੇ ਹੋਏ ਨੇ ਤੇ ਆਪਣੀ ਗੱਲਬਾਤ ਜਿਹੜੀ ਦੱਸ ਰਹੇ ਨੇ, ਤੇ ਮੈਂ ਉਹਨਾਂ ਦਾ ਸਾਰਿਆਂ ਦਾ ਤਹਿ ਦਿਲੋਂ ਫਿਰ ਇੱਕ ਵਾਰ ਤੋਂ ਧੰਨਵਾਦ ਕਰਦਾ ਹਾਂ ਤੇ ਇਸ ਮੁਹਿੰਮ ਨੂੰ ਪੂਰੇ ਜ਼ੋਰ ਸ਼ੋਰ ਦੇ ਨਾਲ ਅਸੀਂ ਅੱਗੇ ਲੈ ਕੇ ਜਾਵਾਂਗੇ। ਬਹੁਤ ਬਹੁਤ ਧੰਨਵਾਦ।